ਦੇਖ ਰਹੇ ਹਾਂ ਹਕ ਸੱਚ ਦੀ ਆਵਾਜ਼ ਕੇ 95 ਪੰਜਾਬ ਪੰਜਾਬ ਰਾਜ ਮਨੁੱਖੀ ਅਧਿਕਾਰ ਕਮਿਸ਼ਨ ਚੰਡੀਗੜ੍ਹ ਦੀ ਕੁਰਤੀ ਤੋਂ ਬਾਅਦ ਬੀਡੀਪੀਓ ਰੁੜਕਾ ਕਲਾਂ ਦਫ਼ਤਰ ਆਇਆ ਹਰਕਤ ਵਿੱਚ ਸ਼ਿਕਾਇਤ ਕਰਤਾ ਸ਼੍ਰੀ ਜਸਵੀਰ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਪਿੰਡ ਤੱਗੜਨ ਵੱਲੋਂ ਕਬਜ਼ਾਕਾਰੀਆਂ ਦੇ ਖਿਲਾਫ ਟੁਕਵੀ ਕਾਰਵਾਈ ਕਰਕੇ ਨਜਾਇਜ਼ ਕਬਜ਼ਾ ਹਟਾਉਣ ਸੰਬੰਧੀ ਦਰਖਾਸਤ ਪਿਛਲੇ ਸਾਲ ਏਡੀਸੀ ਵਿਕਾਸ ਜਲੰਧਰ ਨੂੰ ਦਿੱਤੀ ਗਈ ਸੀ ਪਰ ਅਧਿਕਾਰੀਆਂ ਦੀ ਮਿਲੀ ਪੁਗਤ ਦੇ ਚਲਦਿਆਂ ਨਜਾਇਜ਼ ਕਬਜ਼ੇ ਚਕਾਉਣ ਵਿੱਚ ੱਲਮਟ ਵਰਤੀ ਜਾ ਰਹੀ ਸੀ ਜਿਸ ਦੇ ਚਲਦੇ ਹੀ ਸ਼ਿਕਾਇਤਕਰਤਾਵਲੋਂ ਮਨੁੱਖੀ ਅਧਿਕਾਰ ਕਮਿਸ਼ਨ ਦਾ ਦਰਵਾਜ਼ਾ ਖੜਕਾਉਣਾ ਪਿਆ ਅਤੇ ਕਮਿਸ਼ਨ ਵੱਲੋਂ ਡੀਡੀਪੀਓ ਜਲੰਧਰ ਨੂੰ ਨਿਪਟਾਰਾ ਕਰਨ ਸੰਬੰਧੀ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਅਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਜਵਾਬ ਦੀ ਮੰਗ ਕੀਤੀ ਗਈ ਹੈ। ਇਸ ਕਰਕੇ ਯਕੀਨੀ ਬਣਾਇਆ ਗਿਆ ਹੈ ਤਾਂ ਜੋ ਸ਼ਿਕਾਇਤ ਤੇ ਬਣਦੀ ਕਾਰਵਾਈ ਕਰਕੇ ਰਿਪੋਰਟ ਸਮੇਂ ਸਿਰ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰ ਜਲੰਧਰ ਨੂੰ ਭੇਜੀ ਜਾ ਸਕੇ। ਸਰ ਕੀ ਨਾਂ ਤੁਹਾਡਾ ਤੱਕੀ ਆਉਦਾ ਆ ਮੇਰਾ ਨਾਮ ਜੀ ਭពਿੰਦਰ ਸਿੰਘ ਨਾਂ ਆ ਮੈਂ ਬਲਾਕ ਰੁੜਕਾ ਕਲਾ ਵਿੱਚੇ ਸਮਾਜਿਕ ਸਖਿਆ ਤੇ ਪੰਚਾਇਤ ਅਫਸਰ ਐਸ.ਸੀ.ਪੀ.ਓ ਦੀ ਪੋਸਟ ਤੇ ਜਿਹੜਾ ਮੈਂ ਕੰਮ ਕਰ ਰਿਹਾ ਓਕੇ ਠੀਕ ਆ ਜੀ ਤੇ ਮੈਂ ਅੱਜ ਪਿੰਡ ਤੱਗੜ ਵੇਖਿਆ ਜਿਹੜਾ ਆ ਸਾਡੇ ਬੀ.ਡੀ.ਪੀ.ਓ ਸਾਹਿਬ ਸਾਰ ਗੁਰਮੀਤ ਸਿੰਘ ਜੀ ਇਨੋਂ ਵੀ ਇੱਕ ਪੱਤਰ ਜਾਰੀ ਕੀਤਾ ਗਿਆ 25/9/2025 ਨੂੰ ਤੇ ਪਿੰਡ ਤੱਗੜ ਵਿੱਚ ਇੱਕ ਕੰਪਲੇਂਟ ਕੀਤੀ ਆ ਜਸਵੀਰ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਪਿੰਡ ਤੱਗੜ ਓਕੇ ਜੀ ਇੱਥੋਂ ਦੇ ਰਹਿਣ ਵਾਲੇ ਉਹਨਾਂ ਕੀਤੀ ਆ ਵੀ ਇੱਥੇ ਇੱਕ ਨਿਜਾਇਜ਼ ਕਬਜ਼ਾ ਆ ਇੱਕ ਪਲਾਟ ਲਾਟ ਹੋਇਆ ਸੀਗਾ ਆਪਣੇ ਫਕੀਰ ਚੰਦ ਪੁੱਤਰ ਨੱਥੂ ਰਾਣ ਹੂੰ ਹੂੰ ਤੇ ਉਹਨਾਂ ਦੀ ਡੈਥ ਹੋ ਗਈ ਤੇ ਉਹਨਾਂ ਦੀ ਡੈਥ ਤੋਂ ਬਾਅਦ ਉਹ ਸਲਾਟ ਤੇ ਜਿਹੜਾ ਕਬਜ਼ਾ ਉਹਨਾਂ ਦੇ ਮੁੰਡੇ ਬੇਟੇ ਨੇ ਜਿਹੜਾ ਹੈ ਕਬਜ਼ਾ ਕਰ ਲਿਆ ਉਹਨਦੇ ਕੋਲ ਆਲਰੇਡੀ ਜਿਹੜੀ ਜਗ੍ਹਾ ਹੈਗੀ ਆ ਪਿੰਡ ਵਿੱਚ ਹੈਗੀਆ ਗੁਰਮੇਜ RAM ਉਰਫ ਗੇਜਾ ਪੁੱਤਰ ਫਗੀਰ ਚੰਦ ਹੂੰ ਹੂੰ ਉਹਨਾਂ ਕੋਈ ਜਗ੍ਹਾ ਹੈਗੀ ਆ ਪਿੰਡ ਦੇਖੇ ਤੇ ਉਹਨੂੰ ਜਿਹੜਾ ਪਲਾਟ ਜਿਹੜਾ ਹਦਾਇਤਾਂ ਮੁਤਾਬਕ ਨਹੀਂ ਦਿੱਤਾ ਜਾ ਸਕਦਾ ਸੀਗਾ ਤੇ ਉਹਨਾਂ ਨੇ ਸ਼ਿਕਾਇਤ ਇਸ ਸੰਬੰਧੀ ਕੀਤੀ ਉਹਨਾਂ ਦਾ ਅਸੀਂ ਮੋਕਾ ਅੱਜ ਰੱਖਿਆ ਸੀਗਾ ਮੇਰੇ ਨਾਲ ਮੈਸਟਰ ਤੋਂ ਜਿਹੜੇ ਇਹਨਾਂ ਮੇਰੇ ਕੋਲੀਕ ਨਾਲ ਤੇ ਜਿਹੜੇ ਸਟਾਫ ਮੈਂਬਰ ਜਿਹਨਾਂ ਡਿਊਟੀ ਬੀਡੀਪੀ ਉਹ ਸਾਰੇ ਲਾਈ ਸੀਗੇ ਪੱਤਰ ਜਾਰੀ ਕਰਕੇ ਸ਼੍ਰੀ ਸੰਜੀਤ ਕੁਮਾਰ ਪੰਚਾਇਤ ਖਤਰ ਗ੍ਰਾਮ ਪੰਚਾਇਤ ਤੱਗੜ ਅਤੇ ਸਾਡੇ ਸੰਤੀ ਪਟਵਾਰੀ ਜਿਹੜੇ ਨੇ ਸੀਰੀ ਸੁਰਜੀਤ ਸਿੰਘ ਹੂੰ ਹੂੰ ਜਿਹੜੇ ਪਟਵਾਰੀ ਨੇ ਉਹਨਾਂ ਦੀ ਡਿਊਟੀ ਲਈ ਸੀ ਕਿ ਤਿੰਨੋ ਜਣੇ ਜਾ ਕੇ ਮੌਕਾ ਦੇਖ ਕੇ ਜੋ ਵੀ ਹੈਗਾ ਮੌਕੇ ਦੀ ਸਾਰਾ ਦੇਖ ਕੇ ਤੇ ਮੈਨੂੰ ਆ ਕੇ ਰਿਪੋਰਟ ਕਰੋ ਤੇ ਅਸੀਂ ਮੌਕਾ ਦੇਖ ਲਿਆ ਅੱਜ ਮੌਕੇ ਤੇ ਜੋ ਹੈਗਾ ਆ ਉਹ ਕਿਸੇ ਨੇ ਦੇਖਿਆ ਗਿਆ ਜੀ ਮੌਕਾ ਦੇਖਿਆ ਕਿ ਮੌਕੇ ਤੇ ਘਰ ਬਣਿਆ ਹੋਇਆ ਉਹਨਾਂ ਵਿੱਚ ਜਿਹੜੀ ਹੈਗੀ ਆ ਗੁਰਮੀਤ ਜਣਾ ਦੇ ਗੰਜਾ ਪੁੱਤਰ ਫੀਕ ਚੰਦੇ ਕਿੰਦੀ ਰਹਿائش ਆ ਪਰਿਵਾਰ ਸਮੇਤ ਉਹ ਰਹਿ ਰਿਹਾ ਹੈਗਾ ਆ ਹੂੰ ਠੀਕ ਆ ਜੀ ਤੇ ਉਹਨੂੰ ਅਸੀਂ ਬੇਨਤੀ ਵੀ ਕੀਤੀ ਆ ਉਹਨੂੰ ਕਿ ਕਿਹਾ ਵੀ ਮੌਕੇ ਤੇ ਵੀ ਇਹ ਜਿਹੜਾ ਤੇਰੇ ਕੋਲ ਉਹਨੂੰ ਪੁੱਛ ਲੈਣਾ ਪੁੱਛਿਆ ਉਹਨੂੰ ਦੇ ਕੋਲ ਕਿ ਤੇਰੇ ਕੋਈ ਜਗ੍ਹਾ ਹੈਗੀ ਆ ਹੂੰ ਤੇ ਉਹਨਾਂ ਨੇ ਦੱਸਿਆ ਗਿਆ ਕਿ ਜਗ੍ਹਾ ਜਿਹੜੀ ਮੇਰੇ ਬਾਪੂ ਦੇ ਨਾਮ ਤੇ ਜਿਹੜੀ ਆ ਸਾਨੂੰ ਅਲਾਰਟਮੈਂਟ ਜਿਹੜੀ ਆ ਉਹਦੇ ਵਿੱਚ ਜਗ੍ਹਾ ਸਾਡੇ ਹੋਊਗੀ ਆ ਤੇ ਉਹਨੇ ਸਾਨੂੰ ਦੱਸਿਆ ਤੇ ਉਹਨੂੰ ਉਸ ਦੇ ਮੁਤਾਬਕ ਅਸੀਂ ਉਹਦੇ ਨਾਲ ਫਿਰ ਕਿਹਾ ਵੀ ਜੇ ਆਲਰੇਡੀ ਤੇ ਕੋਈ ਜਗ੍ਹਾ ਹੈਗੀ ਤੇ ਫਿਰ ਤੇਰੇ ਕੋਲ ਪਲਾਟ ਜਿਹੜਾ ਆ ਸਰਕਾਰ ਵੱਲੋਂ ਜੋ ਹਦਦਾਂ ਹੈਗੀਆਂ ਵੀ ਪਲਾਟ ਜਿਹੜਾ ਆ ਉਸ ਵਿਅਕਤੀ ਨੂੰ ਦਿੱਤਾ ਜਾ ਸਕਦਾ ਜਿੰਦੇ ਕੋਲ ਇੱਕ ਇੰਚ ਵੀ ਜਗ੍ਹਾ ਜਿਹੜੀ ਹੈਗੀ ਆ ਨਾ ਹੋਵੇ ਬਿਲਕੁਲ ਬੇਕਰਾਰ ਹੋਵੇ ਬਾਹਰ ਕਿਰਾਏ ਤੇ ਰਹ ਰਿਹਾ ਹੋਵੇ ਬਾਹਰ ਕਿਤੇ ਲੈਂਡਲੈਸ ਹੋਵੇ ਬਿਲਕੁਲ ਤੇ ਗਰੀਬ ਹੋਵੇ ਉਹਨੂੰ ਅਲਾਟ ਕੀਤਾ ਜਾ ਸਕਦਾ ਉਹਨੂੰ ਬੇਨਤੀ ਕੀਤੀ ਆ ਤੇ ਦੇਖਦੇ ਆਂ ਜੀ ਬਾਕੀ ਰਿਪੋਰਟ ਉਹਨਾਂ ਉਹਨਾਂ ਨੇ ਕਿਹਾ ਉਹਨਾਂ ਨੇ ਕਿਹਾ ਵੀ ਇਹਨੂੰ ਜੇਤਾ ਤੂੰ ਚੱਕ ਲੇਂਗਾ ਇਹਨੂੰ ਕਬਜ਼ੇ ਨੂੰ ਅੱਜ ਮੌਕੇ ਤੇ ਪੰਚਾਇਤ ਨੇ ਸਰਪੰਚ ਸਾਹਿਬ ਨੇ ਭੈਣ ਜੀ ਨੇ ਫਰਮਜੀਤ ਕੌਰ ਜੀ ਇਹਨਾਂ ਵੱਲੋਂ ਵੀ ਜਿਹੜਾ ਹੈਗਾ ਉਹਨੂੰ ਬੁਲਾ ਕੇ ਤੇ ਉਹਨੂੰ ਪਿਆ ਗਿਆ ਵੀ ਇਹ ਤੁਹਾਈ ਤੁਹਾਨੂੰ ਕਾਸੀ ਸਾਡੇ ਵਾਸੀ ਕਾਨੂੰਨ ਦੇ ਡਾਇਰੀ ਚ ਹੈਗੇ ਕਾਨੂੰਨ ਦੇ ਸਾਡੇ ਹੱਥ ਜਿਹੜੇ ਬਣੇ ਹੋਏ ਆ ਤੁਹਾਨੂੰ ਕਾਰਵਾਈ ਕਰਨੀ ਪੈਣੀ ਹੈ ਤਾਂ ਸਰਪੰਚ ਸਾਹਿਬ ਜੇ ਕਿਸੇ ਵਿਅਕਤੀ ਦੇ ਨਾਂ ਆਪਣੀ ਲੈਂਡ ਚਾਹੇ ਖਰੀਦੂ ਕਹਿੰਦੋ ਚਾਹੇ ਐਗਰੀਕਲਚਰ ਲੈਂਡ ਜਿਹੜੀ ਹਾਂ ਇਹ ਕੀ ਉਹਨੂੰ ਆ ਤੁਹਾਡਾ ਡਿਪਾਰਟਮੈਂਟ ਪਲੋਟ ਇਸ਼ੂ ਕਰ ਸਕਦਾ ਨਹੀਂ ਨਹੀਂ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਜਗਾ ਜੇ ਉਹਦੇ ਨਾਂ ਤੇ ਬੋਲਦੀ ਹੈ ਨਾ ਮਾਰ ਕਾਰਡ ਦੇ ਮਤਲਬ ਕੋਈ ਵੀ ਜਗਾ ਚਾਹੀਏ ਉਹ ਐਗਰੀਕਲਚਰ ਲੈਂਡ ਆ ਚਾਹੀਏ ਉਹਦੀ ਰਹੇ ਕੋਈ ਜਗਾ ਕਿਤੇ ਵੀ ਉਹਦੇ ਨਾਂ ਤੇ ਹੈਗੀ ਉਸ ਪਰ ਕੋਈ ਨਾਂ ਤੇ ਆ ਤੇ ਉਹਨੂੰ ਪਰ ਫਕੀਰ ਚੰਦ ਨੂੰ ਤਾਂ ਲੋਡ ਕੀਤੀ ਗਈ ਸੀ ਉਹਦੇ ਨਾਂ ਤੇ ਜਗਾ ਬੋਲਦੀ ਸੀ ਬਾਈ ਇਹ ਪਤਾ ਨਹੀਂ ਕਿ ਇਹ ਇਦਾਂ ਹੋਇਆ ਫਿਰ ਤੁਕ ਨਹੀਂ ਪਹਿਲਾਂ ਹੋਇਆ ਲਾਚਮੈਂਟ ਹੋਈ ਆ ਕਿਦਾਂ ਹੋਈ ਆ ਹੂੰ ਇੰਦੇ ਬਾਰੇ ਮੈਂ ਕੋਈ ਤੁਹਾਨੂੰ ਕਮੈਂਟ ਕੋਸ਼ਿਸ਼ ਨਹੀਂ ਦੇ ਸਕਦਾ ਕਿਉਂਕਿ ਇਹ ਸਨਨਤ ਜਾਰੀ ਹੋ ਚੁੱਕੀ ਆ ਸਨਨਤ ਜਾਰੀ ਹੋ ਚਲੋ ਵਿਅਕਤੀ ਜਿਹੜਾ ਆ ਆਪਣੇ ਫਕੀਰ ਚੰਦ ਜੀ ਉਹਨੇ ਡੈਥ ਹੋ ਚੁੱਕੀ ਆ ਦੁਨੀਆ ਤੇ ਹੈ ਨਹੀਂਗੇ ਨथुराਮ ਜੀ ਉਹ ਚੈੱਕ ਪੈ ਰੋ ਚੁੱਕੀ ਆ ਬਿਲਕੁਲ ਠੀਕ ਆ ਜੀ ਇਹ ਜਿਹੜਾ ਕਬਜ਼ਾ ਹੋਇਆ ਸੀ ਸ਼ਾਇਦ ਤੁਸੀਂ ਪਹਿਲਾਂ ਦੱਸਿਆ ਵੀ ਇਹ ਟੀਚਾਂ ਦੀ ਮੌਤ ਤੋਂ ਬਾਅਦ ਹੋਇਆ ਹਾਂਜੀ ਇਹ ਜਿਹੜਾ ਮਕਾਨ ਬਣਾਇਆ ਇਹ ਫਕੀਰ ਚੰਦ ਦੀ ਮੌਤ ਤੋਂ ਬਾਅਦ ਹੀ ਦੱਸਿਆ ਪੰਚਾਇਤ ਨੇ ਅੱਜ ਓਕੇ ਦੀ ਸੰਮਾਨ ਦਿੱਤੀ ਹੈਗੀ ਆ ਜਿਹਨਾਂ ਦਾ ਨੋਟ ਹੁੰਦੀ ਆ ਉਹਦੇ ਜਿਹੜੇ ਬੱਚੇ ਅੱਗੇ ਜਾ ਕੇ ਕਬਜ਼ਾ ਕਰ ਸਕਦੇ ਆ ਜੀ ਉਹਦੀ ਮੌਤ ਤੋਂ ਬਾਅਦ ਨਹੀਂ ਕਬਜ਼ਾ ਇੱਕ ਜੇ ਤਾਂ ਕੋਈ ਲੈਂਡਲੈਸ ਹੈਗਾ ਜਾਂ ਜੀ ਉਹਨਾਂ ਵਿੱਚੋਂ ਕਿਸੇ ਲੋੜਵੰਦ ਹੈਗਾ ਆ ਉਹ ਬਕਾਇਦਾ ਐਜ ਪਰ ਰੂਲ ਜੋ ਵੀ ਹੋ ਕਿਤੇ ਆਂਕਲੇ ਆਵੇ ਪ੍ਰਸ਼ਾਸਨ ਬੈਠਾ ਹੈ ਦਫ਼ਤਰ ਬੈਠਾ ਹੈ ਆ ਤੇ ਉਹ ਐਸੇ ਨਜਾਇਜ਼ ਕਬਜ਼ੇ ਤੇ ਬਿਲੀ ਵਾ ਗੋਲ ਮੀਟਰ ਲਾਇਆ ਗਿਆ ਜੀ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਨਹੀਂ ਨਹੀਂ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਉਹ ਕਿਦਾਂ ਲੱਗਿਆ ਕਿ ਕਿਹੜੇ ਅਗਰ ਲੱਗਿਆ ਅਗਰ ਇਹ ਡਿਪਾਰਟਮੈਂਟ ਲੈਕਚਰ ਤੋਂ ਬੁਣੇ ਲਾਇਆ ਹੈਗਾ ਕਿ ਉਹ ਵੀ ਵਿੱਚ ਭਾਗੀਦਾਰ ਬੰਦੇ ਆ ਜੀ ਇਹ ਉਹੀ ਦੱਸ ਸਕਦੇ ਆ ਜੀ ਕੱਲ ਨੂੰ ਉਹਨਾਂ ਦੇ ਜੇ ਹੋਂਦ ਨੇ ਕੀਤਾ ਉਹਨਾਂ ਕੀ ਦੇਖਿਆ ਕੀ ਪ੍ਰੂਫ ਦੇਖੇ ਹੈਗੇ ਆ ਹੂੰ ਲੋਕਤਾ ਕਾਛ ਦਿੱਤੀ ਹੋਣਗੇ ਇਹਨਾਂ ਨੇ ਆਹ ਗੁਰਮੇਸ਼ ਰਾਮ ਜੀ ਨੇ ਕਿ ਮੇਰੇ ਨਾਮ ਦੀ ਇੱਕ ਜਗ੍ਹਾ ਹੈਗੀ ਆ ਮੇਰੇ ਨਾਮ ਤੇ ਜਿਹੜਾ ਮੀਟਰ ਲਗਾਇਆ ਜਾਵੇ ਹੂੰ ਉਹਨਾਂ ਨੇ ਕੋਈ ਹਦਤਾਂ ਸਰਕਾਰ ਦੀ ਹਦਤਾਂ ਮੁਤਾਬਕ ਉਹਨੂੰ ਫਾਲੋ ਕੀਤਾ ਹੂੰ ਹੋਊਗਾ ਤਾਂ ਹੀ ਮੀਟਰ ਲੱਗਿਆ ਹੈਗਾ ਉਹ ਇਹ ਬੈਟਰ ਜਿਹੜਾ ਆ ਉਹ ਬਿਜਲੀ ਵਿਭਾਗ ਜਿਹੜਾ ਉਹੀ ਦੱਸ ਸਕਦਾ ਹੈ ਆ ਇਹਦੇ ਵਿੱਚ ਸ਼ਿਕਾਇਤ ਕਰਤਾ ਕੌਣ ਹੈ ਜੀ ਸ਼ਿਕਾਇਤ ਕਿਸ ਦੀ ਸ਼ਿਕਾਇਤ ਹੈ ਤੁਸੀਂ ਆਏ ਹੋ ਜਸਵੀਰ ਸਿੰਘ ਪੁੱਤਰ ਹਜਿੰਦਰ ਸਿੰਘ ਇਹ ਸ਼ਿਕਾਇਤ ਕਿੱਥੋਂ ਆਈ ਜੀ ਤੁਹਾਨੂੰ ਸਾਡੇ ਕੋਲ ਵੀ ਸ਼ਿਕਾਇਤ ਸ਼ਿਕਾਇਤ ਸਾਡੇ ਕੋਲ ਆਈ ਆ ਜੀ ਇਹ ਜਿਹੜੀ ਡੀਡੀਪੀ ਸਾਹਿਬ ਵੱਲੋਂ ਆਈ ਆ ਮਾਂ ਜੋ ਡੀਡੀਪੀ ਸਾਹਿਬ ਵੱਲੋਂ ਆਈ ਆ ਸਾਨੂੰ ਜਿਹੜਾ ਡੀਡੀਪੀ ਉਹ ਰੁੜਕਾ ਕਲਾਂ ਨੂੰ ਤੇ ਮਨੁੱਖੀ ਮਾਨਜੋ ਮਨੁੱਖੀ ਅਧਿਕਾਰ ਕਮਿਸ਼ਨ ਚੇਅਰਮੈਨ ਸਾਹਿਬ ਜਿਹੜੇ ਨੇ ਉਹਨਾਂ ਵੱਲੋਂ ਇਹ ਰਿਪੋਰਟ ਵੀ ਸਾਡੇ ਕੋਲ ਮੰਗੀ ਗਈ ਆ ਕਿ ਸਾਨੂੰ ਜਿਹੜੀ ਰਿਪੋਰਟ ਆਈਂਦੀ ਭੇਜੋ ਇਹਦਾ ਜੋ ਵੀ ਫਰਦਰ ਤਾਂ ਤੁਸੀਂ ਕਾਰਵਾਈ ਕੀਤੀ ਜਾਂ ਕੀ ਕਾਰਵਾਈ ਕੀਤੀ ਆ ਤੁਸੀਂ ਅੱਜ ਮੌਕੇ ਤੇ ਆਏ ਹੋ ਜੋ ਸਾਨੂੰ ਬਦਲ ਲੱਗਾ ਵੀ ਜਿਹੜਾ ਕਬਜ਼ਾ ਧਾਰੀ ਉਹਨੇ ਕੋਈ ਕੋਆਪਰੇਟ ਨਹੀਂ ਕੀਤਾ ਤੇ ਪੰਚਾਇਤ ਦਾ ਕੀ ਜਿਹਨੂੰ ਬੁਲਾਇਆ ਗਿਆ ਪਰ ਉਹ ਕਹਿੰਦਾ ਮੇਰੇ ਮੇਰਾ ਅੱਗੇ ਬੰਦੋਬਸਤ ਕਰ ਦੋ ਮੈਂ ਕਿੱਥੇ ਜਾਵਾਂ ਮੇਰੇ ਬੱਚੇ ਹੈਕ ਐਕਚੁਅਲ ਉਹ ਗਰੀਬ ਆ ਬਿਲਕੁਲ ਗਰੀਬ ਆ ਉਹ ਉਹਦੀ ਕੰਡੀਸ਼ਨ ਦੇਖ ਕੇ ਉਹਦਾ ਪਰਿਵਾਰ ਦੇਖ ਕੇ ਨਹੀਂ ਵਾਈਫ ਵੀ ਸੀਗੀ ਤੇ ਬਿਲਕੁਲ ਗਰੀਬ ਆ ਪਰ ਉਹ ਕਹਿੰਦਾ ਮੇਰਾ ਅਰੇਂਜਮੈਂਟ ਕਰ ਦੋ ਕਿਤੇ ਮੈਨੂੰ ਜਗਾ ਲੈ ਦੋ ਜਾਂ ਕਰ ਦੋ ਹੈਗਾ ਯਾਰ ਨਾ ਮੈਨੂੰ ਤਾਂ ਕਿ ਮੈਂ ਖਾਲੀ ਕਰ ਦੂੰਗਾ ਸਾਡੇ ਪਿੰਡ ਦੇ ਵਿੱਚ ਸੁਣੋ ਜੀ ਸਾਡੇ ਬੰਦੇ ਵਿੱਚ ਹੋਰ ਵੀ ਬਹੁਤ ਗਰੀਬ ਹੈ ਇਹੋ ਜਿਹੇ ਪੰਚਾਇਤ ਮੈਂਬਰ ਵੀ ਹੈਗੇ ਆ ਜਿਨ੍ਹਾਂ ਨੇ ਕਿਹਾ ਵੀ ਅਸੀਂ ਵੀ ਇਹਦਾ ਮਤਲਬ ਸਾਰਿਆਂ ਨੂੰ ਦੇ ਦੇਣੀ ਚਾਹੀਦੀ ਤਾਂ ਇਹ ਸਾਰਿਆਂ ਨੂੰ ਨਹੀਂ ਦੇ ਦੇਣੀ ਚਾਹੀਦੀ ਆ ਜਿਹੜਾ ਉਹ ਕਹਿੰਦਾ ਕਿ ਉਹ ਗਵਰਨਮੈਂਟ ਦੀ ਅਸਿਸਟੈਂਸ ਪਾਲਸੀ ਮੁਤਾਬਕ ਹੋਣੀ ਆ ਉਹ ਕੈਨ ਨੂੰ ਸਾਰਾ ਪਿੰਡ ਹੀ ਕਹੂਗਾ ਅਗਰੇਸੀ ਹੈ ਨਾ ਤੇ ਉਹ ਨਹੀਂ ਜੋ ਪੁਲਿਸੀ ਕਹਿ ਰਹੀ ਆ ਪੁਲਿਸੀ ਜੋ ਸਰਕਾਰ ਵੱਲੋਂ ਗਾਈਡਲਾਈਨ ਹੈਗੀਆਂ ਜੋ ਹਦਾਇਤਾਂ ਜਿਹੜੀਆਂ ਅੱਛਾ ਕੀ ਸ਼ਿਕਾਇਤ ਕਰਦਾ ਕਿ ਉਮੀਦ ਰੱਖਣ ਜੀ ਕਦੋਂ ਤਾਈਂ ਅਸੀਂ ਕਰਦੇ ਰਹੇ ਕਿ ਵਿਦਨ ਵਨ ਵੀਕ ਚ ਅਸੀਂ ਜਿਹੜੀ ਇਹਨੂੰ ਜੋ ਵੀ ਕੀ ਰਿਪੋਰਟ ਆ ਸਾਰਾ ਜੋ ਵੀ ਅਸੀਂ ਫਰਦਰ ਕਾਰਵਾਈ ਕਰਕੇ ਅਸੀਂ ਜਿਹੜਾ ਹੈਗਾ ਕੋ ਸਾਡੇ ਅੱਗੇ ਬੀਡੀਪੀਓ ਸਾਹਿਬ ਦੀ ਪੋਸਟ ਖਾਲੀ ਸੀ ਹੁਣ ਆਗੇ ਮੰਨਜੋ ਗੁਰਮੀਰ ਸਿੰਘ ਜੀ ਪੀਸਫ ਲਾਈਟ ਨੇ ਬੀਡੀਪੀਓ ਅਗੇ ਆ ਉਹਨਾਂ ਨੂੰ ਅਸੀਂ ਜਿਹੜੀ ਰਿਪੋਰਟ ਅੱਜ ਦੀ ਅਸੀਂ ਮੋਕਾ ਤਿੰਨਾਂ ਨੇ ਰਿਪੋਰਟ ਸਾਝੀ ਰਿਪੋਰਟ ਜਿਹੜੀ ਆ ਅਸੀਂ ਉਹ ਦੇ ਦੇਣੀ ਆ ਮੋਕੇ ਦੀ ਸਾਰੀ ਸਥਿਤੀ ਦੇਖ ਲਈ ਆ ਸਾਰਾ ਜੋ ਆ ਸਾਡੀ ਨਿਗਾ ਚ ਕੱਢ ਲਿਆ ਜੋ ਅਸੀਂ ਹੈਗਾ ਆ ਆਪਣੀ ਰਿਪੋਰਟ ਅਸੀਂ ਜਿਹੜੇ ਯੂਜ਼ ਕਰਸਦੇ ਆ ਤੇ ਇਸੇ ਪਰਵਾਹ ਨੂੰ ਕਿ ਮੁੰਟੀ ਸੰਤ ਦਾ ਜਿਹੜਾ ਹਾਲ ਹੈ ਨਾ ਉਹ ਵੀ ਦਿੱਤਾ ਗਿਆ ਆ ਜਦ ਕਿ ਸਾਡੇ ਪਿੰਦੇ ਵਿੱਚ ਅਕਸਰ ਹੀ ਫੰਕਸ਼ਨ ਹੁੰਦੇ ਰਹਿੰਦੇ ਜਿਹੜੇ ਲੈਂਡਲਸ ਪਰਿਵਾਰ ਆ ਉਹਨਾਂ ਨੇ ਉਹ ਥਾਂ ਯੂਜ਼ ਕਰਨੀ ਹੁੰਦੀ ਆ ਪਿਛਲੇ ਮਗੋਂ ਪਿਛਲੀ ਪੰਚਾਇਤ ਬਿਲੇ ਦਾ ਦਿੱਤਾ ਹੋਇਆ ਜਿੰਨਾ ਕਿ ਮੈਨੂੰ ਜਾਣਕਾਰੀ ਸ਼ਾਇਦ ਪ੍ਰਬੰਧਕ ਲੱਗਾ ਸੀ ਉਹਦੇ ਕਿ ਉਹ ਵੀ ਖਾਲੀ ਕਿਰਾਏ ਹੈਗਾ ਜਾਂ ਤਸਦ ਦੇਤਾ ਹੈ ਤੇ ਇਹਨਾਂ ਨੂੰ ਦਿੱਤਾ ਜਾਏ ਉਹ ਪੰਚਾਇਤ ਦੇਖੋ ਜੀ ਪੰਚਾਇਤ ਦਾ ਹੀ ਹੈਗਾ ਪੰਚਾਇਤ ਇੱਕ ਸੰਸਥਾ ਹੈਗੀ ਆ ਇੱਕ ਸਰਕਾਰ ਆ ਪਿੰਡ ਦੀ ਗram ਪੰਚਾਇਤ ਜਿਹੜੀ ਹੈਗੀ ਆ ਕਮਿਊਨਲ ਸੈਂਟਰ ਉਹਨਾਂ ਦੀ ਨਿਗਰਾਨੀ ਚਾ ਉਹਦੀ ਥਾਂ ਸੰਭਾਲੀ ਜੋ ਮੈਰੀ ਉਹਨਾਂ ਦੀ ਆ ਉਹ ਜੋ ਜਿਹੜਾ ਹੈਗਾ ਉਹਨੂੰ ਦੇਖਣਗੇ ਵੀ ਉਹਨੂੰ ਆਪਾਂ ਦੇਣਾ ਜਾਂ ਨਹੀਂ ਦੇਣਾ ਉਹ ਉਹਨਾਂ ਦਾ ਅਧਿਕਾਰ ਕੀਤਾ ਆ ਉਹ ਜੇ ਜਿਹਨੂੰ ਉਹਗਾ ਉਹ ਆਪਣੇ ਜੋ ਵੀ ਹਦਾਇਤਾਂ ਮਤਾ ਲਓਗੇ ਪਿੰਨ ਕਰਦੇ ਠੀਕ ਹੈ ਜੀ ਦਾਮ ਨਵਾ ਜੀ ਹਾਂ ਥੈਂਕ ਯੂ ਥੈਂਕ ਯੂ